ਇੱਕ ਪਾਸੇ ਬਾਰਡਰਾਂ ਦੇ ਉੱਤੇ ਕਿਸਾਨ ਡਟੇ ਹੋਏ ਨੇ ਅਤੇ ਦੂਸਰੇ ਪਾਸੇ ਸੂਬਿਆਂ ਦੇ ਵਿੱਚ ਵੀ ਕਿਸਾਨ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਧਰਨਿਆਂ ਦੇ ਉੱਤੇ ਆ ਚੁੱਕੇ ਨੇ। W T O ਦੀ ਅੱਜ ਜੋ ਮੀਟਿੰਗ ਆ, ਉਸ ਦਾ ਵਿਰੋਧ ਪੂਰੇ ਦੇਸ਼ ਭਰ ਦੇ ਸਮੇਤ ਵਿਸ਼ਵ ਦੇ ਵਿੱਚ ਹੋ ਰਿਹਾ ਤੇ ਨਾਲ ਹੀ Punjab ਦੇ ਵਿੱਚ ਜਿੰਨੇ ਵੀ ਕਿਸਾਨ ਜਥੇਬੰਦੀਆਂ ਨੇ ਇਸ W T O ਦੀ ਮੀਟਿੰਗ ਦਾ ਵਿਰੋਧ ਕਰ ਰਹੇ ਨੇ। ਸਾਡੇ ਨਾਲ ਰਵਨੀਤ ਬਰਾੜ ਮੌਜੂਦ ਨੇ, ਜਿਹੜੇ ਅੱਜ ਸੋਹਾਣਾ ਸਾਹਿਬ ਪ੍ਰੋਟੈਸਟ ਕਰ ਰਹੇ ਨੇ, ਟਰੈਕਟਰ ਦਿੱਲੀ ਵੱਲ ਮੋੜ ਕੇ ਲਾ ਦਿੱਤੇ ਨੇ ਤਾਂ ਜੋ W T O, ਜੋ ਵਿਸ਼ਵ ਵਪਾਰ ਸੰਸਥਾ, ਉਸ ਦਾ ਵਿਰੋਧ ਕੀਤਾ ਜਾਏ। ਸਾਡੇ ਨਾਲ ਬਰਾੜ ਸਾਹਿਬ, ਕੀ ਕਹਿਣਾ ਚਾਹੋਗੇ? W T O ਦਾ ਵਿਰੋਧ ਪਹਿਲਾਂ ਤਿੰਨ ਖੇਤੀ ਕਾਨੂੰਨਾਂ ਨੂੰ ਵਾਪਸ ਲੈਣ ਵੇਲੇ ਵੀ ਹੋਇਆ ਸੀਗਾ, ਹੁਣ ਮੁੜ ਤੋਂ ਕਿਸਾਨ ਸਰਗਰਮ ਨਜ਼ਰ ਆ ਰਹੇ ਨੇ, ਇਲੈਕਸ਼ਨ ਦਾ ਦੌਰ ਨੇੜੇ ਆ ਚੁੱਕੇ ਨੇ, ਕੀ ਕਹੋਗੇ?
ਦੇਖੋ ਦਲਜੀਤ, ਇੱਕ ਚੀਜ਼ ਅੰਡਰਸਟੈਂਡ ਕਰਨੀ ਪੈਣੀ ਹੈ, W T O ਕਰਨਾ ਕੀ ਚਾਹੁੰਦਾ ਹੈ। W T O ਇਹ ਕਰਨਾ ਚਾਹੁੰਦਾ ਵੀ ਜਿਹੜਾ ਛੋਟਾ ਕਿਸਾਨ ਹੈ, ਖਾਸ ਕਰ ਇੰਡੀਆ ਦੇ ਵਿੱਚ, ਉਹਨੂੰ ਖਤਮ ਕੀਤਾ ਜਾਵੇ ਤੇ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਹੈ ਉਹ ਆ ਕੇ ਇਸ ਸੈਕਟਰ ਨੂੰ ਟੇਕ ਓਵਰ ਕਰ ਲੈਣ। ਅਸੀਂ ਉਹਦਾ ਵਿਰੋਧ ਕਰਦੇ ਹਾਂ ਕਿਉਂਕਿ ਬਾਕੀ ਕੰਟਰੀਆਂ ਦੇ ਵਿੱਚ, ਜਿਵੇਂ ਅਮਰੀਕਾ ਦੇ ਵਿੱਚ ਤਕਰੀਬਨ ਡੇਢ ਪਰਸੈਂਟ ਕਿਸਾਨ ਰਹਿ ਗਿਆ, ਇੱਥੇ ਅਜੇ ਵੀ ਆਪਣੀ ਛਪੰਜਾ ਪਰਸੈਂਟ ਪਾਪੂਲੇਸ਼ਨ ਹੈ ਜਿਹੜੀ ਕਿਸਾਨੀ ਨਾਲ ਸੰਬੰਧਿਤ ਹੈ। ਆਪਣੇ ਤਕਰੀਬਨ ਪਚਾਸੀ ਪਰਸੈਂਟ ਕਿਸਾਨ ਹੈ ਜਿਹੜਾ ਬਲੋ ਪੰਜ ਏਕੜ ਹੈ। ਸੋ ਕਿਤੇ ਨਾ ਕਿਤੇ ਅੱਜ ਉਹਦੇ ਹੱਕਾਂ ਨੂੰ ਅਸੀਂ ਬੁਲੰਦ ਕਰਦੇ, ਉਹਦੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਅਸੀਂ ਇੱਕ ਸਿੰਬੋਲਿਕ ਪ੍ਰੋਟੈਸਟ ਕੀਤਾ ਐਸਕੇਐਮ ਨੇ ਥਰੂ ਆਊਟ ਦਾ ਕੰਟਰੀ ਵੀ ਜਿਹੜਾ ਵੀ ਤੁਹਾਨੂੰ ਨੇੜੇ ਹਾਈਵੇ ਪੈਂਦਾ, ਬੇਸ਼ੱਕ ਪਿੰਡ ਦੇ ਨੇੜੇ ਪੈਂਦਾ, ਕੋਈ ਸਟੇਟ ਹਾਈਵੇ ਪੈਂਦਾ, ਟਰੈਕਟਰ ਤੁਸੀਂ ਆਪਦੇ ਬਾਹਰ ਲਿਆਓ ਤੇ ਦਿੱਲੀ ਵੱਲ ਨੂੰ ਮੂੰਹ ਕਰਕੇ ਲਾ ਲਓ। ਇੱਕ ਸਿੰਬੋਲਿਕ ਵਿਰੋਧ ਆ ਵੀ ਜੇ W T O ਨੇ ਕੋਈ ਇਹੋ ਜਿਹੀ ਨੀਤੀ ਅਪਣਾਈ ਤਾਂ ਇਹ ਟਰੈਕਟਰ ਜੇ ਦਿੱਲੀ ਵੱਲ ਨੂੰ ਮੂੰਹ ਕਰਕੇ ਖੜੇ ਆ ਤੇ ਦਿੱਲੀ ਵੱਲ ਨੂੰ ਕੂਚ ਵੀ ਕਰ ਸਕਦੇ ਆ। ਸੋ ਸਾਡਾ ਅੱਜ ਦਾ ਇਹ ਪ੍ਰੋਟੈਸਟ ਹੈ। ਦੂਸਰੀ ਗੱਲ, ਸਾਡਾ ਇੱਕ ਅਸੀਂ ਦੱਸਣਾ ਚਾਹੁੰਦੇ ਆ ਮਤਲਬ ਕਿ ਸਰਕਾਰ ਨੂੰ ਇਸ ਪ੍ਰੋਟੈਸਟ ਦੇ ਅਧੀਨ ਵੀ ਕਿਸਾਨਾਂ ਤੇ ਹਮੇਸ਼ਾ ਕਿਸਾਨਾਂ ਨੂੰ ਇੱਕ ਵੱਖਰੀ ਪਿਕਚਰ ਨਾਲ ਪੋਰਟਰੇਟ ਨਾ ਕੀਤਾ ਜਾਵੇ। ਉਹ ਕਿਸਾਨ ਤਾਂ ਆਪਦਾ ਟਰੈਕਟਰ ਹੈ ਜਿਹੜਾ ਉਹਦਾ ਉਹਦਾ ਸਾਥੀ ਹੈ। ਜੇ ਉਹਦਾ ਟਰੈਕਟਰ ਖੜ ਗਿਆ ਤਾਂ ਸਮਝ ਲਓ ਆਪਣੀ ਇੰਡੀਆ ਦੀ ਇਕਨੋਮੀ ਖੜ ਗਈ। ਜੇ ਅਸੀਂ ਖੇਤਾਂ 'ਚੋਂ ਟਰੈਕਟਰ ਲਿਆ ਕੇ ਸੜਕਾਂ ਤੇ ਲਾਤੇ ਨਾ, ਤਾਂ ਕੀ ਕਿਹੜੀ ਚੀਜ਼ ਤੁਸੀਂ ਉੱਥੇ ਪੈਦਾ ਕਰੋਗੇ, ਕਿਵੇਂ ਕੀ ਕੁਛ ਉਹਦਾ ਹੋਊਗਾ, ਕੀ ਦੇਸ਼ ਆਪਣਾ ਖਾਊਗਾ? ਕਿਉਂਕਿ ਆਪਣੇ ਦੇਸ਼ ਕੋਲੇ ਜਿਹੜਾ ਅੰਨ ਭੰਡਾਰ ਹੈ ਨਾ, ਉਹ ਆਲਰੇਡੀ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਸਭ ਤੋਂ ਘੱਟ ਇਸ ਵਾਰੀ ਹੈ। ਦੂਸਰੀ ਗੱਲ, ਜੇ ਆਪਣੇ ਕਹਿੰਦੇ ਨਾ ਵੀ ਆਪਣੇ ਕੋਲੇ ਬਹੁਤ ਜ਼ਿਆਦਾ ਫਸਲਾਂ ਹੈ, ਜੇ W T O ਕਹਿੰਦਾ ਵੀ ਤੁਸੀਂ ਇੰਨਾ ਕੁਛ ਉਗਾਉਂਦੇ ਆ, M S P ਕਿਉਂ ਦਿੰਦੇ ਆ? ਆਪਾਂ ਤਾਂ ਆਲਰੇਡੀ ਸੱਤਰ ਪਰਸੈਂਟ ਆਪਣੀ ਕੰਜ਼ੰਪਸ਼ਨ ਹੈ ਜਿੰਨੀ ਆਪਾਂ ਹੀ ਉਗਾਉਂਦੇ ਆ। ਸੋ ਇਹ ਨੀਤੀਆਂ ਦਾ ਵਿਰੋਧ ਚ ਅਸੀਂ ਅੱਜ ਵਾਲਾ ਪ੍ਰੋਟੈਸਟ ਕਰ ਰਹੇ ਹਾਂ।
ਕਿਸਾਨ ਕਹਿ ਰਹੇ ਨੇ, ਕਹਿੰਦੇ ਕਿ W T O ਜੋ ਨੀਤੀਆਂ ਨੇ, ਉਹਨਾਂ ਦੇ ਜੋ ਐਗਰੀਮੈਂਟਸ ਨੇ, ਉਹਨਾਂ ਦੇ ਵਿੱਚ ਸਬਸਿਡੀ ਜ਼ਿਆਦਾ ਦੇਣਾ ਹਰ ਕਿਸੇ ਦੇਸ਼ ਵਾਸਤੇ ਮੁਸ਼ਕਲ ਦਾ ਕਾਰਨ ਬਣਦਾ ਹੈਗਾ। ਜਿਵੇਂ ਜਰਮਨੀ ਦੇ ਵਿੱਚ ਦੇਖਿਆ ਸੀਗਾ, ਡੀਜ਼ਲ ਤੇ ਸਬਸਿਡੀ ਨੂੰ ਲੈ ਕੇ ਕਿਸਾਨਾਂ ਵੱਲੋਂ ਪ੍ਰੋਟੈਸਟ ਕੀਤਾ ਗਿਆ। ਉਹ ਇੰਡੀਆ ਦੇ ਉੱਤੇ ਵੀ ਹੁਣ ਪੁਆਇੰਟ ਲਾਗੂ ਹੁੰਦਾ ਕਿ ਇੱਥੇ ਸਬਸਿਡੀਜ਼ ਬਹੁਤ ਜ਼ਿਆਦਾ ਦਿੱਤੀਆਂ ਜਾ ਰਹੀਆਂ ਨੇ, ਐਮਐਸਪੀ ਦਿੱਤੀ ਜਾ ਰਹੀ ਆ। ਇੱਥੇ ਜਦੋਂ W T O ਦੀ ਕੋਈ ਮੀਟਿੰਗ ਹੁੰਦੀ ਆ, ਦੂਜੇ ਦੇਸ਼ ਇੱਥੇ ਖਿੱਚੋਤਾਣ ਕਰਦੇ ਨੇ ਕਿ ਇਹ ਸਬਸਿਡੀ ਜ਼ਿਆਦਾ ਦੇ ਰਹੇ ਨੇ, ਇਹ ਇੱਕ ਮੋਨੋਪੋਲੀ ਕਾਇਮ ਕੀਤੀ ਜਾ ਰਹੀ ਹੈ। ਤੁਹਾਡੇ ਕੀ ਵਿਚਾਰ ਨੇ?
ਦੇਖੋ, ਇੰਡੀਆ ਦੇ ਵਿੱਚ ਪਹਿਲੀ ਗੱਲ ਤਾਂ ਇੱਕ ਚੀਜ਼ ਦਰਸ਼ਕਾਂ ਨੂੰ ਕਲੀਅਰ ਕਰਨਾ ਚਾਹੁੰਦਾ, ਸਭ ਤੋਂ ਘੱਟ ਸਬਸਿਡੀ ਇੰਡੀਆ ਦੇ ਵਿੱਚ ਹੈ, ਤਕਰੀਬਨ ਅੜਤਾਲੀ ਡਾਲਰ ਸਾਲ ਦੇ ਇੱਕ ਕਿਸਾਨ ਨੂੰ, ਜਦੋਂ ਕਿ ਜੇ ਆਪਾਂ ਯੂ ਐਸ ਦੀ ਗੱਲ ਕਰਦੇ ਹਾਂ, ਤਕਰੀਬਨ ਉੱਥੇ ਬਾਹਠ ਸੌ ਕੁਛ ਡਾਲਰ ਹੈ ਜਿਹੜੇ ਇੱਕ ਕਿਸਾਨ ਨੂੰ ਮਿਲਦੇ ਪ੍ਰਤੀ ਕਿਸਾਨ ਜੇ ਵੇਖਿਆ ਜਾਈਏ। ਸੋ ਪਹਿਲਾਂ ਤਾਂ ਸਭ ਤੋਂ ਘੱਟ ਇੰਡੀਆ ਦੇ ਵਿੱਚ ਹੈ। ਦੂਜੀ ਗੱਲ ਕੀ ਹੈ, ਜਦੋਂ ਆਪਣੇ ਇਹ ਕਹਿ ਦਿੰਦੇ ਆ, ਰੌਲਾ ਕਿੱਥੇ ਪੈਂਦਾ? ਰੌਲਾ ਪੈਂਦਾ ਵੀ ਤੁਸੀਂ ਜਿਹੜੀ ਬੰਦਮੀ ਪਰਚੇਸ ਕਰਦੇ ਆ, ਐਮ ਐਸ ਪੀ ਜਿਹਨੂੰ ਕਹਿੰਦੇ ਆ, ਵੀ ਉਹਦੇ ਤੇ ਬੰਦ ਕੀਤੀ ਜਾਵੇ, ਕਿਉਂਕਿ ਇਹਨਾਂ ਨੂੰ ਇਹ ਲੱਗਦਾ ਵੀ ਜੇ ਸਰਕਾਰ ਇਹਦੇ ਤੇ ਪਰਚੇਸ ਕਰਦੀ ਹੈ ਤੇ ਸਰਕਾਰ ਆਪ ਸਟੋਰ ਕਰਕੇ ਕਿਸੇ ਹੋਰ ਕੰਟਰੀ ਦੇ ਵਿੱਚ ਜਦੋਂ ਬਲਕ 'ਚ ਆ ਗਈ ਤਾਂ ਮੋਨੋਪੋਲੀ ਨਾ ਕ੍ਰੀਏਟ ਕਰ ਲੇ। ਉਹ ਮੋਨੋਪੋਲੀ ਦੇ W T O against ਹੈ। ਪਰ ਮੈਂ ਜਿਵੇਂ ਪਹਿਲਾਂ ਵੀ ਦੱਸਿਆ, ਆਪਣੀ ਤਾਂ ਸੱਤਰ ਪਰਸੈਂਟ ਆਪਦੀ ਕੰਜ਼ੰਪਸ਼ਨ ਹੈ, ਆਪਣੇ ਕੋਲੇ ਤਾਂ ਆਲਰੇਡੀ ਇੰਨਾ ਅਨਾਜ ਹੈ ਨਹੀਂਗਾ ਵੀ ਅਸੀਂ ਆਪਣੇ ਦੇਸ਼ ਦੇ ਵਿੱਚ ਸਾਰਿਆਂ ਨੂੰ ਰੱਜਵੇਂ ਢਿੱਡ ਸਵਾ ਸਕੀਏ। ਸੋ ਸਾਡੀਆਂ ਇਸ ਨੀਤੀਆਂ ਦੇ ਅਸੀਂ W T O ਦੇ ਬਿਲਕੁਲ ਖਿਲਾਫ ਹਾਂ। ਦੇਖੋ, ਕਈ ਨੀਤੀਆਂ ਦੇ ਵਿੱਚ W T O ਨੇ ਇੱਕ ਕਈ ਗੱਲਾਂ ਚੰਗੀਆਂ ਵੀ ਹੈ। ਉਹ ਕਹਿੰਦੇ ਵੀ ਇੱਕ ਸਾਰੇ ਮੁਲਕਾਂ ਨੂੰ ਇੱਕ ਮਾਰਕੀਟ ਕ੍ਰੀਏਟ ਕੀਤੀ ਜਾਵੇ, ਪਰ ਉੱਥੇ ਜਦੋਂ ਆਪਣੀ ਕੰਟਰੀ ਆਉਂਦੀ ਹੈ, ਮੈਂ ਐਗਜ਼ਾਮਪਲ ਦਿੰਦਾ ਤੁਹਾਨੂੰ ਹਾਰਲੇ ਮੋਟਰਸਾਈਕਲ ਦੀ, ਹਾਰਲੇ ਮੋਟਰਸਾਈਕਲ ਦੇ ਪੰਜਾਹ ਪਰਸੈਂਟ ਟੈਕਸ ਆ ਆਪਣੀ ਕੰਟਰੀ ਦੇ ਵਿੱਚ, ਜਦੋਂ ਕਿ W T O ਕਹਿੰਦਾ ਵੀ ਤੁਸੀਂ ਇੰਪੋਰਟ ਜਿਹੜਾ ਟੈਕਸ ਆ ਉਹ ਘੱਟ ਕੀਤਾ ਜਾਵੇ, ਬਾਹਰਲੇ ਪ੍ਰੋਡਕਟ ਆ ਕੇ ਇੰਡੀਆ ਦੇ ਵਿੱਚ ਵੀ ਵਿਕਣ। ਪਰ ਉੱਥੇ ਆਪਣੀ ਇੰਡੀਅਨ ਗਵਰਨਮੈਂਟ ਦਾ ਸਟੈਪ ਸਹੀ ਹੈ। ਇੰਡੀਅਨ ਗਵਰਨਮੈਂਟ ਕਹਿੰਦੀ ਵੀ ਮੈਂ ਆਪਦੀ ਜਿਹੜੀ ਇੰਡਸਟਰੀ ਹੈ ਉਹਨੂੰ ਪ੍ਰਫੁੱਲਤ ਕਰਾਂ, ਵੀ ਮੈਂ ਬਾਹਰਲੇ ਜਿਹੜੇ ਹੈਗੇ, ਜੇ ਕਿਸੇ ਨੇ ਬਾਹਰਲਾ ਮੋਟਰਸਾਈਕਲ ਹੀ ਲੈਣਾ ਉਹ ਵੱਧ ਟੈਕਸ ਦੇ ਕੇ ਲੈ ਲੂਗਾ। ਸੋ ਕਈ ਗੱਲਾਂ ਤੇ ਇੰਡੀਅਨ ਗਵਰਨਮੈਂਟ ਸਹੀ ਹੈ, ਕਈ ਗੱਲਾਂ ਤੇ ਇੰਡੀਆ ਗਵਰਨਮੈਂਟ ਤੇ ਪ੍ਰੈਸ਼ਰ ਹੈ, ਕਿਉਂਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਐਗਰੀਮੈਂਟ ਸਾਈਨ ਹੋਇਆ ਸੀ ਜਿਹਦੇ ਵਿੱਚ ਇਹ ਕਿਹਾ ਗਿਆ ਸੀ ਵੀ ਚਾਰ ਸਾਲਾਂ ਦੇ ਵਿਦਇਨ ਚਾਰ ਸਾਲਾਂ ਦੇ ਵਿੱਚ ਅਸੀਂ ਜਿਹੜਾ ਐਮਐਸਪੀ ਵਾਲਾ ਰਜਾਈਮ ਹੈ ਇਹਦੇ ਵਿੱਚੋਂ ਕਿਸਾਨਾਂ ਨੂੰ ਅੱਧਿਆਂ ਨੂੰ ਬਾਹਰ ਕਰ ਦਿਆਂਗੇ। ਉਹਦੇ ਅਧੀਨ ਹੀ ਬਿੱਲ ਆਉਂਦੇ ਆ, ਕਿਸਾਨ ਪ੍ਰੋਟੈਸਟ ਕਰਦਾ, ਪੀਸਫੁਲ ਪ੍ਰੋਟੈਸਟ ਕਰਦਾ, ਤੇ ਉਹ ਬਿੱਲ ਰੱਦ ਕਰਨੇ ਪੈਂਦੇ ਆ ਸਰਕਾਰ ਨੂੰ ਕਿਸਾਨਾਂ ਦੇ ਪ੍ਰੈਸ਼ਰ ਅੰਡਰ ਆ ਕੇ। ਹੁਣ ਅੱਜ ਵਾਲੀ ਜਿਹੜੀ ਤਿੰਨ ਦਿਨਾਂ ਦੀ ਮੀਟਿੰਗ ਹੈ ਜਿਹੜੀ ਅਬੂ ਧਾਬੀ ਦੇ ਵਿੱਚ ਹੋ ਰਹੀ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਦੁਬਾਰਾ ਕਿਸੇ ਹਿਸਾਬ ਤੇ ਕਿਸਾਨੀ ਬਿੱਲ ਲਿਆਉਣ ਦੀ ਤਰਜੀਹ ਰੱਖੀ ਜਾਊਗੀ, ਤਾਂ ਹੀ ਅਸੀਂ ਇੱਕ ਪੀਸਫੁਲ ਪ੍ਰੋਟੈਸਟ ਦੇ ਰੂਪ ਚ ਦਾ ਇਹ ਅੱਜ ਵਾਲਾ ਕੀਤਾ ਸਾਰਾ।
ਇੱਕ ਮੰਗ ਕਿਸਾਨ ਦੀ ਹਮੇਸ਼ਾ ਰਹੀ ਆ, ਭਾਰਤੀ ਕਿਸਾਨ ਦੀ, ਕਿ ਐਮਐਸਪੀ ਤੇ ਕਾਨੂੰਨ ਬਣਨਾ ਚਾਹੀਦਾ, ਜਦ ਕਿ ਜਦ ਦੇਸ਼ ਹੀ ਪ੍ਰੈਸ਼ਰ ਦੇ ਵਿੱਚ ਆ ਡਬਲਯੂ ਟੀ ਓ ਦੇ ਵਿੱਚ, ਫਿਰ ਕਿਸਾਨ ਇੱਕ ਮੰਗ ਕਰ ਰਹੇ ਨੇ ਕਿ ਐਮਐਸਪੀ ਸਰਕਾਰ ਦੇਵੇ, ਕਿ ਗਰੰਟੀ ਕਾਨੂੰਨਨ ਬਣਿਆ ਜਾਵੇ ਉੱਤੇ। ਫਿਰ ਜਦ ਇਹ ਪੋਸੀਬਲ ਹੀ ਨਹੀਂ ਆ ਤੇ ਡਬਲਯੂ ਟੀ ਓ ਦਾ ਫਿਰ ਇਸ ਦੇ ਵਿੱਚ ਕੀ ਰੋਲ ਰਹੇਗਾ? ਤੇ ਦੋਵਾਂ ਦਾ ਕਹਿ ਸਕਦੇ ਕਿ ਪ੍ਰੈਸ਼ਰ ਦੇ ਵਿੱਚ ਆ ਭਾਰਤ ਸਰਕਾਰ, ਉਹ ਕਰ ਨਹੀਂ ਸਕਦੀ, ਫਿਰ ਇਹ ਕਿਵੇਂ ਹੋਵੇਗਾ ਇਹ ਪੋਸੀਬਲ?
ਦੇਖੋ, ਕਿਸਾਨ ਐਮਐਸਪੀ ਤੇ ਕਾਨੂੰਨ ਮੰਗ ਰਿਹਾ, ਲੀਗਲ ਗਰੰਟੀ ਮੰਗ ਰਿਹਾ। ਯੂ ਐਸ ਦੇ ਵਿੱਚ ਵੀ ਇੱਕ ਫਲੋਰ ਪ੍ਰਾਈਸ ਤੈਅ ਹੁੰਦਾ, ਉਵੇਂ ਅਸੀਂ ਕਹਿੰਦੇ ਵੀ ਇੱਥੇ ਜੇ ਐਮਐਸਪੀ ਤੇਈ ਫਸਲਾਂ ਤੇ ਅਨਾਉਂਸ ਹੁੰਦੀ ਹੈ, ਪ੍ਰੋਕਿਉਰ ਆਪਾਂ ਸਿਰਫ ਦੋ ਕਰਦੇ ਹਾਂ ਕਿਉਂਕਿ ਉਹ ਸਰਕਾਰ ਨੂੰ ਲੋੜ ਹੈ। ਅਸੀਂ ਚਾਹੁੰਦੇ ਹਾਂ ਬਾਕੀ ਫਸਲਾਂ ਵੀ, ਮੱਕੀ ਹੈ, ਮੂੰਗੀ ਹੈ, ਤੁਸੀਂ ਬਾਜਰਾ ਹੈ, ਜਵਾਰ ਹੈ, ਦਾਲਾਂ ਹੈ, ਹੋਰ ਸਾਰੀਆਂ ਤੇ ਵੀ ਐਮਐਸਪੀ ਜੇ ਅਨਾਉਂਸ ਹੁੰਦੀ ਹੈ ਉਹੀ ਉਹ ਪ੍ਰੋਕਿਉਰ ਹੋਣ। ਕਿਉਂ ਹੋਣ? ਕਿਉਂਕਿ ਜੇ ਇਹਦੇ ਨਾਲ ਇੱਕ ਤਾਂ ਡਾਈਵਰਸੀਫਿਕੇਸ਼ਨ ਹੋ ਜੂਗੀ, ਇੱਕ ਕੀ ਹੈ ਆਪਾਂ ਸੈਲਫ ਸਫੀਸ਼ੀਐਂਟ ਹੋ ਜਾਂਗੇ। ਆਪਾਂ ਹੁਣ ਦਾਲਾਂ ਦੋ ਲੱਖ ਟਨ ਇੰਪੋਰਟ ਕਰਦੇ ਹਾਂ, ਆਇਲ ਸੀਡ ਆਪਾਂ ਇੰਪੋਰਟ ਕਰਦੇ ਹਾਂ, ਜੇ ਆਪਾਂ ਇੱਥੇ ਹੀ ਗਰੋ ਕਰ ਸਕਦੇ ਹਾਂ ਸਾਰਾ ਕੁਝ, ਆਪਾਂ ਦੂਜੇ ਮੁਲਕਾਂ ਤੋਂ ਵੱਧ ਮੁੱਲ ਤੇ ਕਿਉਂ ਲੈ ਕੇ ਆਉਣੀ ਆ? ਸਾਡੀ ਤਾਂ ਇੱਕ ਇਹ ਤਰਜ਼ ਹੈ ਇਹਦੇ ਤੇ। ਅਸੀਂ ਜਿਹੜਾ ਵੀ ਕੋਈ ਗੱਲ ਕਰਦੇ ਹਾਂ, ਅਸੀਂ ਇੱਕ ਤਰਕ ਦੇ ਆਧਾਰ ਤੇ ਕਰਦੇ ਹਾਂ, ਫੈਕਟ ਫਿਗਰ ਤੇ ਕਰਦੇ ਹਾਂ। ਸਾਡਾ ਕੋਈ ਇਹ ਨਹੀਂਗਾ ਵੀ ਅਸੀਂ ਵੈਸੇ ਹੀ ਕਹਿੰਦੇ ਹਾਂ ਐਮਐਸਪੀ ਦੇ ਦਿਓ। ਦੂਜੀ ਗੱਲ, ਇੱਕ ਪਿਛਲੇ ਦਿਨਾਂ ਦੇ ਵਿੱਚ ਬੜਾ ਵੱਡਾ ਇੱਕ ਚੱਲਿਆ ਹੋਇਆ ਵੀ ਐਮਐਸਪੀ ਦੇ ਹੀ ਨਹੀਂ ਸਕਦੀ ਸਰਕਾਰ, ਦਸ ਲੱਖ ਕਰੋੜ ਦਾ ਖਰਚਾ ਆਜੂ, ਇੰਨਾ ਆਜੂਗਾ। ਇੱਕ ਮੈਂ ਤੁਹਾਡੇ ਨਾਲ ਹੋਰ ਬੜੀ ਵਧੀਆ ਗੱਲ ਸ਼ੇਅਰ ਕਰਨਾ ਚਾਹੁੰਦਾ, ਇਹਦੇ ਤੇ ਲੱਗਣਾ ਸਿਰਫ ਇੱਕੀ ਹਜ਼ਾਰ ਕਰੋੜ ਹੈ, ਕੋਈ ਦਸ ਲੱਖ ਕਰੋੜ ਨਹੀਂ ਲੱਗਣਾ। ਕਿਉਂਕਿ ਅਸੀਂ ਸਰਕਾਰ ਨੂੰ ਚਾਹੁੰਦੇ ਹਾਂ ਵੀ ਜਿਵੇਂ ਬਵੰਤਰ ਭੁਗਤਾਨ ਸਕੀਮ ਚਲਾਈ ਸੀ Haryana ਤੇ ਮੱਧ ਪ੍ਰਦੇਸ਼ ਦੇ ਵਿੱਚ, ਜੇ ਤੁਸੀਂ ਸਰਕਾਰ ਦਾ ਜੇ ਅੱਜ ਦਾ ਐਮਐਸਪੀ ਅਨਾਉਂਸ ਹੁੰਦੀ ਹੈ ਅਠਾਰਾਂ ਸੌ, ਉਹਨਾਂ ਕਿਸਾਨ ਦਾ ਸਤਾਰਾਂ ਸੌ ਨੂੰ ਵਿਖਿਆ, ਸੌ ਰੁਪਇਆ ਸਰਕਾਰ ਭਰਪਾਈ ਕਰਦੇ। ਅਸੀਂ ਕੋਈ ਸਰਕਾਰ ਨਾਲ, ਸਾਨੂੰ ਤਾਂ ਇਹ ਹੈ ਵੀ ਕਿਸਾਨ ਨੂੰ ਇਨਕਮ ਪੂਰੀ ਮਿਲਣੀ ਚਾਹੀਦੀ ਹੈ। ਸੋ ਦੂਜੀ ਸਾਡੀ ਇੱਕ ਗੱਲ ਜਿਹੜੀ ਅਸੀਂ ਇਹਦੇ ਤੇ ਇੱਕ ਦੂਜਾ ਤਰਕ ਅਸੀਂ ਪੇਸ਼ ਕਰਦੇ ਹਾਂ, ਇਹ ਕਰਦੇ ਹਾਂ ਵੀ ਜੇ ਸੈਵਨਥ ਪੇ ਕਮਿਸ਼ਨ ਲੱਗਿਆ ਦੇਸ਼ ਦੇ ਵਿੱਚ, ਸੈਵਨਥ ਪੇ ਕਮਿਸ਼ਨ ਦਾ ਜਿਹੜਾ ਖਰਚਾ ਜਦੋਂ ਸਾਰੇ ਕਿਤੇ ਲੱਗ ਜਾਣਾ, ਉਹਦਾ ਤਕਰੀਬਨ ਪੰਜ ਲੱਖ ਕਰੋੜ ਆਉਣਾ ਇੱਕ ਸਾਲ ਦਾ, ਛੇ ਪਰਸੈਂਟ ਬੰਦਿਆਂ ਨੂੰ ਮਿਲਣਾ ਦੇਸ਼ ਦਿਆਂ ਨੂੰ ਉਹ ਸਾਰਾ ਪੈਸਾ। ਅਸੀਂ ਕਹਿੰਦੇ ਹਾਂ ਚੰਗੀ ਗੱਲ ਹੈ, ਸਾਡੇ ਦੇਸ਼ ਦੇ ਵਾਸੀ ਹੈ, ਮਹਿੰਗਾਈ ਵੱਧ ਰਹੀ ਹੈ, ਉਹਨਾਂ ਨੂੰ ਮਿਲਣਾ ਚਾਹੀਦਾ। ਪਰ ਜਦੋਂ ਕਿਸਾਨ ਦੀ ਗੱਲ ਆਉਂਦੀ ਹੈ ਉਦੋਂ ਕਿਉਂ ਸਾਰੇ ਰੌਲਾ ਪਾਉਣ ਲੱਗ ਜਾਂਦੇ ਆ? ਕਿਸਾਨ ਨੂੰ ਵੀ ਕੁਝ ਮਿਲਣਾ ਚਾਹੀਦਾ ਨਾ। ਕਿ ਮਹਿੰਗਾਈ ਸਾਰਿਆਂ ਲਈ ਵੱਧ ਰਹੀ ਹੈ, ਉਹ ਕਿਸਾਨ ਲਈ ਵੀ ਵੱਧ ਰਹੀ ਹੈ, ਤੇ ਕਿਸਾਨ ਨੂੰ ਕਿਉਂ ਨਹੀਂ ਉਹਦੇ ਬਾਰੇ? ਜਦੋਂ ਅਸੀਂ ਐਮਐਸਪੀ ਮੰਗ ਲੈਂਦੇ ਹਾਂ ਉਦੋਂ ਇੱਕ ਬੜਾ ਵੱਡਾ ਰੌਲਾ ਕ੍ਰੀਏਟ ਕਰ ਦਿੱਤਾ ਜਾਂਦਾ ਵੀ ਇਹ ਤਾਂ ਹੋ ਹੀ ਨਹੀਂ ਸਕਦਾ, ਪੋਸੀਬਲ ਨਹੀਂ, ਸਰਕਾਰ ਕੋਲੇ ਪੈਸੇ ਹੈ ਨਹੀਂ, ਐ ਹੈ ਨਹੀਂ। ਕੀ ਸਰਕਾਰ ਜੇ ਪੰਦਰਾਂ ਲੱਖ ਕਰੋੜ ਕਾਰਪੋਰੇਟ ਘਰਾਣਿਆਂ ਦਾ ਵੇਵ ਕਰ ਸਕਦੀ ਹੈ, ਕਿ ਕਿਸਾਨ ਦਾ ਲੋਨ ਨਹੀਂ ਵੇਵ ਕਰ ਸਕਦੀ? ਸੋ ਇਹਨਾਂ ਮੁੱਦਿਆਂ ਤੇ ਅਸੀਂ ਲੜਦੇ ਆਏ, ਇਹਨਾਂ ਮੁੱਦਿਆਂ ਤੇ ਅੱਗੇ ਅਸੀਂ ਪੀਸਫੁਲ ਪ੍ਰੋਟੈਸਟ ਕਰਦੇ ਰਵਾਂਗੇ।
ਆਰਥਿਕ ਮਾਹਰਾਂ ਦੇ ਵੀ ਕਹਿਣਾ, ਕਹਿੰਦੇ ਕਿ ਅਗਰ ਡਬਲਯੂ ਟੀ ਓ ਤੋਂ ਜੇ ਬਾਹਰ ਆਉਂਦੇ ਆ, ਭਾਰਤ ਬਾਹਰ ਆ ਜਾਂਦਾ ਤਾਂ ਇੱਕ ਵੱਡੀ ਆਰਥਿਕ ਸੱਟ ਵੱਜੂਗੀ, ਕਿਉਂਕਿ ਇਕੱਲਾ ਐਗਰੀਕਲਚਰ ਦੇ ਨਾਲ ਸੰਬੰਧਿਤ ਨਹੀਂ, ਹੋਰ ਵੀ ਬਹੁਤ ਸਾਰੇ ਕਿੱਤੇ ਜਿਨ੍ਹਾਂ ਦਾ ਟ੍ਰੇਡ ਹੁੰਦਾ ਹੈਗਾ, ਵਪਾਰ ਹੁੰਦਾ, ਤੇ ਕਿਸਾਨ ਇਹੀ ਕਹਿ ਰਿਹਾ ਕਿ ਭਾਰਤ ਨੂੰ ਸਿੱਧੇ ਤੌਰ ਤੇ ਬਾਹਰ ਆ ਜਾਣਾ ਚਾਹੀਦਾ। ਇਸ ਤੇ ਤੁਹਾਡੇ ਕੀ ਕਹਿਣਾ?
ਨਹੀਂ ਦੇਖੋ, ਅਸੀਂ ਇਹ ਕਹਿ ਰਹੇ ਹਾਂ ਵੀ ਭਾਰਤ ਨੂੰ ਸਿੱਧੇ ਤੌਰ ਤੇ ਬਾਹਰ ਆਉਣਾ ਚਾਹੀਦਾ ਐਗਰੀਕਲਚਰ ਸੈਕਟਰ ਚੋਂ। ਹਾਂ, ਬਾਕੀ ਜਿਹੜੀਆਂ ਕੋਈ ਪਾਲਿਸੀਜ਼ ਹੈਗੀਆਂ, ਦੇਖੋ ਅਸੀਂ ਪਾਲਿਸੀਜ਼ ਡਿਕਟੇਟ ਨਹੀਂ ਕਰ ਸਕਦੇ, ਸਾਡਾ ਕੋਈ ਇੰਨੇ ਅਸੀਂ ਉਹ ਨਹੀਂ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਕਿਸਾਨ ਦੇ ਉਲਟ ਕੋਈ ਪਾਲਿਸੀ ਨਾ ਬਣੇ। ਕਿਉਂਕਿ ਐਮਐਸਪੀ ਜੇ ਅੱਜ ਉਹ ਕਹੀ ਜਾਂਦੇ ਬੰਦ ਕਰੋ, ਜੇ ਐਮਐਸਪੀ ਬੰਦ ਕਰਦੇ ਕਿਸਾਨ ਤਾਂ ਪਹਿਲਾਂ ਹੀ ਕਰਜ਼ੇ ਥੱਲੇ ਹੈ। ਤੁਸੀਂ ਅੱਜ ਐਮਐਸਪੀ ਲੈ ਕੇ ਵੀ ਕਿਸਾਨ ਆ ਜਿਹੜਾ Punjab ਦਾ ਜਾਂ ਹਰਿਆਣੇ ਦਾ ਜਾਂ ਹੋਰ, ਉਹ ਕਰਜ਼ੇ ਥੱਲੇ ਹੈ, ਲੱਖਾਂ ਕਰੋੜਾਂ ਰੁਪਈਆ ਉੱਤੇ ਕਰਜ਼ਾ। ਜੇ ਇੱਕ ਪਿੱਛੇ ਜਿਹੜਾ ਸਰਵੇ ਹੋਇਆ ਵੀ ਇੱਕ ਕਿਸਾਨ ਤੇ ਅੰਦਾਜ਼ਨ ਦੇਸ਼ ਦੇ ਕਿਸਾਨ ਤੇ ਚੁਹੱਤਰ ਹਜ਼ਾਰ ਰੁਪਈਆ ਕਰਜ਼ਾ ਹੈ, ਪਰ ਜਦੋਂ Punjab ਦੇ ਵਿੱਚ ਆ ਜਾਂਦਾ ਦੋ ਲੱਖ ਨੱਬੇ ਹਜ਼ਾਰ ਰੁਪਈਆ ਇੱਕ ਕਿਸਾਨ ਤੇ ਕਰਜ਼ਾ ਹੈ Punjab ਦੇ ਵਿੱਚ, ਹਰਿਆਣੇ ਦੇ ਵਿੱਚ, ਹੈ ਨਾ। ਅਸੀਂ ਤਾਂ ਇਹ ਚਾਹੁੰਦੇ ਵੀ ਜੇ ਐਮਐਸਪੀ ਹੁਣ ਤੁਸੀਂ ਦੇ ਰਹੇ ਆ, ਇਹਦੇ ਤੇ ਵੀ ਕਿਸਾਨ ਦਾ ਪੂਰਾ ਨਹੀਂ ਆ ਰਿਹਾ, ਤਾਂ ਜੇ ਤੁਸੀਂ ਐਮਐਸਪੀ ਬੰਦ ਕਰਦੇ ਹੋ ਜਾਂ ਐਮਐਸਪੀ ਦਾ ਰਜਾਈਮ ਚੇਂਜ ਕਰਦੇ ਹੋ ਤਾਂ ਕਿਸਾਨ ਕੀ ਕਰੂ, ਕਿੱਥੇ ਜਾਊਗਾ? ਦੂਸਰੀ ਗੱਲ ਇੱਕ, ਜਦੋਂ ਆਪਾਂ ਜਿਹੜੇ ਜਿੰਨੇ ਅੱਜ ਕੋਆਪਰੇਟਿਵ ਘਰਾਣਿਆਂ ਨੂੰ ਆਪਾਂ ਵੇਖੀਏ, ਹਰ ਘਰਾਣੇ ਨੂੰ ਕੁਛ ਨਾ ਕੁਛ ਮੈਂ ਸਰਕਾਰ ਦੇ ਰਹੀ ਹੈ, ਪਰ ਜਦੋਂ ਦੇਣ ਦੀ ਵਾਰੀ ਆਉਂਦੀ ਹੈ ਕਿਸਾਨ ਨੂੰ, ਉਦੋਂ ਸਾਰੇ ਚੁੱਪ ਧਾਰ ਜਾਂਦੇ ਆ। ਉਦੋਂ ਇੱਕ ਬਹੁਤ ਵੱਡਾ ਨੈਸ਼ਨਲ ਇਸ਼ੂ ਬਣਾ ਦਿੱਤਾ ਜਾਂਦਾ ਵੀ ਸਰਕਾਰ ਦੇ ਤਾਂ ਖਜ਼ਾਨੇ ਹੀ ਖਾਲੀ ਹੋ ਜਾਣਗੇ ਜੇ ਅਸੀਂ ਕਿਸਾਨ ਨੂੰ ਖੁਸ਼ਹਾਲ ਕਰਦੇ ਹਾਂ। ਤਾਂ
ਕਿਸਾਨ ਲਗਾਤਾਰ ਕੁਝ ਮੰਗਾਂ ਰੱਖ ਰਹੇ ਨੇ, ਜਿਸ ਦੇ ਵਿੱਚ ਸਬਸਿਡੀ ਦੀ ਹੋ ਗਈ ਜਾਂ ਐਮਐਸਪੀ ਦੀ ਮੰਗ ਹੋ ਗਈ, ਪਰ ਅੱਜ ਜਿਵੇਂ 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 ਵਰਲਡ ਟਰੇਡ ਆਰਗੇਨਾਈਜੇਸ਼ਨ ਦੀ ਮੀਟਿੰਗਾਂ ਹੁੰਦੀਆਂ ਨੇ, ਉਹਦੇ ਵਿੱਚੋਂ ਸਰਕਾਰ ਉਧਰ ਵੀ ਦੇਖਦੀ ਆ, ਫਿਰ ਇੱਧਰ ਦੇਖਦੀ ਆ, ਫਿਰ ਮਨਾ ਹੋ ਜਾਂਦਾ। ਜਿਵੇਂ ਬਿੱਲ ਪਹਿਲਾਂ ਰੱਖੇ ਗਏ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਮਨਾ ਕਰ ਦਿੱਤਾ ਗਿਆ, ਤੇ ਹੁਣ ਲਗਾਤਾਰ ਯੂ ਡਬਲਯੂ ਟੀ ਓ ਦਾ ਇਹ ਵੀ ਕਹਿਣਾ ਕਿ ਕੋਆਪਰੇਟਿਵ ਸੈਕਟਰ ਹੋਊਗਾ, ਆਰਗੈਨਿਕ ਖੇਤੀ ਹੋਊਗੀ। ਕਿਸਾਨ ਜੇ ਕਿਸਾਨ ਦੇ ਹੱਥ ਦੇ ਵਿੱਚ ਹੈ, ਸਰਕਾਰਾਂ ਦੇ ਹੱਥ ਵਿੱਚ ਆ, ਤੇ ਉਹ ਆਰਗੈਨਿਕ ਖੇਤੀ ਨਹੀਂ ਕਰਦੇ, ਉਹ ਪੋਲਿਊਟਡ ਖੇਤੀ ਕਰਦੇ ਆ। ਤੁਹਾਡਾ ਇਸ ਤੇ ਕੀ ਵਿਚਾਰ ਹੈ ਕਿ ਇਹ ਇੱਕ ਕੋਆਪਰੇਟਿਵ ਅਦਾਰਿਆਂ ਦੇ ਹੱਥ ਖੇਤੀ ਪਾਉਣ ਦਾ ਜ਼ਿੰਮਾ ਜਿਹੜਾ ਡਬਲਯੂ ਟੀ ਓ ਦੇ ਰਹੀ ਹੈ?
ਦੇਖੋ, ਇਹੀ ਹੈ, ਉਹਨਾਂ ਨੇ ਤੁਹਾਡੀ ਕਿਚਨ ਕੰਟਰੋਲ ਕਰਨੀ ਹੈ। ਜਿਹੜੀ ਹੁਣ ਤੁਹਾਡੀ ਫ੍ਰੀ ਕਿਚਨ ਹੈ ਨਾ, ਅੱਜ ਤੁਸੀਂ ਜਿਹੜਾ ਅਨਾਜ ਹੈ ਬਹੁਤ ਸਸਤੇ ਭਾਅ ਤੇ ਮਿਲ ਰਿਹਾ। ਫਿਰ ਇੱਕ ਬਹੁਤ ਵੱਡਾ ਇੱਕ ਮਿੱਥ ਬਣਾਇਆ ਗਿਆ, ਤੁਸੀਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅਸੀਂ ਕਹਿੰਦੇ ਆ ਵੀ ਆਲੂ ਕਦੇ ਤਾਂ ਹੋ ਜਾਂਦਾ ਡੇਢ ਸੌ ਰੁਪਏ ਕਿਲੋ, ਕਦੇ ਹੋ ਜਾਂਦਾ ਸੌ, ਕਦੇ ਦੋ ਰੁਪਏ ਰਹਿ ਜਾਂਦਾ। ਕੀ ਉਹਦੀ ਜੇ ਐਮਐਸਪੀ ਪੰਦਰਾਂ ਰੁਪਏ ਤੈਅ ਹੋ ਜੇ, ਉਦੋਂ ਬਾਅਦ ਵਪਾਰੀ ਵੀ ਉਹਨੂੰ ਇਹ ਤਾਂ ਨਹੀਂ ਕਹਿ ਸਕਦਾ ਵੀ ਮੈਂ ਉੱਤੇ ਪੰਜ, ਦਸ, ਵੀਹ ਰੁਪਏ ਲੈ ਲੂੰਗਾ, ਪੱਚੀ ਵੇਚ ਲੂਗਾ, ਤੀਹ ਵੇਚ ਲੂਗਾ, ਇਦੋਂ ਬਾਅਦ ਤਾਂ ਨਾ ਵੇਚ ਲੂਗਾ। ਇਹ ਵੀ ਇੱਕ ਰੁਕ ਸਕਦੀ ਜੇ ਐਮਐਸਪੀ ਤੈਅ ਹੁੰਦੀ, ਕੰਜ਼ਿਊਮਰ ਨੂੰ ਵੀ ਫਾਇਦਾ। ਦੂਜੀ ਗੱਲ, ਜਦੋਂ ਆ ਜਾਂਦਾ ਤੁਹਾਡਾ ਜਿਹੜਾ ਡਬਲਯੂ ਟੀ ਓ ਦੀ ਗੱਲ ਕਰਦੇ ਆ ਵੀ ਉਹ ਕਹਿੰਦੇ ਜਦੋਂ ਅਸੀਂ ਐਮਐਸਪੀ ਜਾਂ ਹੋਰ ਕੋਈ ਗੱਲਾਂ ਤੇ ਜਦੋਂ ਡਬਲਯੂ ਟੀ ਓ ਆ ਕੇ ਅੜ ਜਾਂਦਾ ਤੇ ਉਹ ਆਰਗੈਨਿਕ ਖੇਤੀ ਤੇ ਲੈ ਜਾਂਦਾ ਵੀ ਆਰਗੈਨਿਕ ਖੇਤੀ ਵੱਲ, ਪੋਲਿਊਟਡ ਖੇਤੀ ਕਰਦਾ ਕਿਸਾਨ, ਇਹਨੂੰ ਆਰਗੈਨਿਕ ਖੇਤੀ ਵੱਲ ਸ਼ਿਫਟ ਮਾਰੋ। ਠੀਕ ਹੈ, ਕਿਸਾਨ ਮਾਰਨ ਨੂੰ ਤਿਆਰ ਹੈ। ਅਸੀਂ ਸਾਰਾ Punjab, Haryana ਆਰਗੈਨਿਕ ਖੇਤੀ ਤੇ ਆ ਜਾਂਦੇ ਆ, ਸਾਡੀ ਆਊਟਪੁੱਟ ਇਦੋਂ ਤੀਜਾ ਹਿੱਸਾ ਰਹਿ ਜੂਗੀ, ਰੇਟ ਸਾਨੂੰ ਉਦੋਂ ਚਾਰ ਗੁਣਾ ਵੱਧ ਮਿਲ ਜਾਣੇ ਆ। ਅਸੀਂ ਤਿਆਰ ਹਾਂ ਕਰਨ ਨੂੰ, ਪਰ ਨਾਲ ਅਸੀਂ ਚਿੰਤਤ ਹਾਂ ਦੇਸ਼ ਦੇ ਕਿਸਾਨ ਲਈ। ਦੇਸ਼ ਦਾ ਕਿਸਾਨ ਭੁੱਖਾ ਮਰ, ਦੇਸ਼ ਦਾ ਸੱਚ ਕਿਸਾਨ ਨਹੀਂ, ਦੇਸ਼ ਦੇਸ਼ ਦੇ ਨਾਗਰਿਕ ਭੁੱਖੇ ਮਰ ਜਾਣਗੇ, ਇੰਨਾ ਅੰਨ ਕਿੱਥੋਂ ਆਊਗਾ? ਸ਼੍ਰੀਲੰਕਾ ਨੇ ਆਰਗੈਨਿਕ ਖੇਤੀ ਕੀਤੀ ਸੀਗੀ, ਕੀ ਹਾਲ ਆ ਉੱਥੇ ਵੇਖੋ, ਇਕਨੋਮੀ ਦਾ ਬੁਰਾ ਹਾਲ ਹੈ, ਹਰ ਚੀਜ਼ ਦਾ ਬੁਰਾ ਹਾਲ ਹੈ। ਸੋ ਸਾਨੂੰ ਚਿੰਤਾ ਇਕੱਲੇ ਆਪਦੇ ਬੱਚਿਆਂ ਦੀ ਨਹੀਂ, ਸਾਨੂੰ ਦੇਸ਼ ਦੀ ਚਿੰਤਾ ਵੀ ਹੈ। ਆਰਗੈਨਿਕ ਖੇਤੀ ਦਾ ਕੱਲ੍ਹ ਨੂੰ ਕਿਸਾਨ ਕਰਨੀ ਕਰ ਲੂਗਾ।
ਤਾਂ ਇਹ ਸਨ ਸਾਡੇ ਨਾਲ ਰਵਨੀਤ ਸਿੰਘ ਬਰਾੜ, ਜਿਨ੍ਹਾਂ ਨੇ W T O ਦੇ ਵਿਰੋਧ ਦੇ ਵਿੱਚ ਅੱਜ ਪ੍ਰਦਰਸ਼ਨ ਵੀ ਕਰ ਰਹੇ ਨੇ ਅਤੇ ਲਗਾਤਾਰ ਜੋ ਪਾਲਿਸੀਜ਼ ਨੇ ਉਹਨਾਂ ਦਾ, W T O ਦੀ ਜੋ ਪਾਲਿਸੀਜ਼ ਉਹਨਾਂ ਦਾ ਵਿਰੋਧ ਅਤੇ ਅੱਜ ਜੋ ਮੀਟਿੰਗ ਅਬੂ ਧਾਬੀ ਦੇ ਵਿੱਚ ਹੋ ਰਹੀ ਹੈ ਉਹਦਾ ਵਿਰੋਧ ਲਗਾਤਾਰ ਕੀਤਾ ਜਾ ਰਿਹਾ। ਕੈਮਰਾ ਪਰਸਨ ਸ਼ਿਵਨ ਦੇ ਨਾਲ ਮੈਂ ਦਲਜੀਤ ਸਿੰਘ, living India news, ਮੋਹਾਲੀ।